ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਸੋ ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅਚਲ ਬਟਾਲੇ ਦੀ ਧਰਤੀ ਤੇ ਜੋ ਸ਼ਿਵਰਾਤਰੀ ਦੇ ਮੇਲੇ ਵਿੱਚ ਜੋਗੀਆਂ ਨਾਲ ਵਿਚਾਰ ਚਰਚਾ ਕੀਤੀ, ਜਿਹੜੇ ਜੋਗੀਆਂ ਨੇ ਆਪਣੇ ਰੂਪ ਹੀ ਵਟਾ ਲਏ, ਆਪਣੇ ਹਾਵ ਭਾਵ ਹੀ ਬਦਲ ਲਏ ਸਨ, ਜਿਹੜੇ ਸ਼ੇਰ ਵਾਂਗ ਦਹਾੜਾਂ ਮਾਰਨ ਲੱਗ ਗਏ ਸੀ, ਬਘਿਆੜ ਵਾਂਗ ਟੁੱਟ ਟੁੱਟ ਪੈ ਰਹੇ ਸਨ, ਜਿਹੜੇ ਤਾਰੇ ਤੋੜਨ ਦੀਆਂ ਗੱਲਾਂ ਕਰਦੇ ਸਨ, ਮੂੰਹ ਦੇ ਵਿੱਚੋਂ ਅਜਿਹੇ ਸ਼ਬਦ ਬੋਲ ਰਹੇ ਸਨ ਜਿਵੇਂ ਸੱਪ ਫੁੰਕਾਰੇ ਮਾਰ ਰਿਹਾ ਹੋਵੇ, ਜਿਵੇਂ ਕੋਈ ਮੂੰਹ ਦੇ ਵਿੱਚੋਂ ਅੱਗ ਕੱਢ ਰਿਹਾ ਹੋਵੇ। ਅਜਿਹੇ ਸ਼ਬਦ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਖਿਲਾਫ ਉਹ ਬੋਲਣ ਲੱਗ ਗਏ। ਕਿਉਂ ਬੋਲਣ ਲੱਗ ਗਏ? ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਦੇ ਖੱਟ ਦਰਸ਼ਨ ਉੱਤੇ, ਛੇ ਦਰਸ਼ਨ ਉੱਤੇ, ਜਿਹੜਾ ਉਹਨਾਂ ਦਾ ਆਪਣਾ ਇੱਕ ਪੰਥ ਬਣਾਇਆ ਹੋਇਆ ਸੀ, ਉਹਦੀ ਜਿਹੜੀ ਮਰਿਆਦਾ ਸੀ ਉਹ ਗੁਰੂ ਨਾਨਕ ਮਹਾਰਾਜ ਨੇ ਰੱਦ ਕਰ ਦਿੱਤੀ, ਕਿਉਂਕਿ ਉਹਨਾਂ ਦੀ ਮਰਿਆਦਾ ਕਹਿ ਰਹੀ ਸੀ ਕਿ ਘਰ-ਬਾਰ ਤਿਆਗਣ ਦੇ ਨਾਲ ਹੀ ਮੁਕਤੀ ਮਿਲਦੀ ਹੈ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਨਹੀਂ ਉਹ ਜੋਗੀਓ, ਘਰ-ਬਾਰ ਤਿਆਗਣ ਦੇ ਨਾਲ ਮੁਕਤੀ ਨਹੀਂ ਮਿਲਦੀ। ਤੁਸੀਂ ਘਰ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ, ਗ੍ਰਹਿਸਤ ਧਾਰਨ ਕਰਕੇ ਵੀ ਮੁਕਤੀ ਪ੍ਰਾਪਤ ਕਰ ਸਕਦੇ ਹੋ। ਇਹ ਵੀਡੀਓ ਵਿੱਚ ਆਪ ਜੀ ਨੇ ਕੱਲ੍ਹ ਸੁਣਿਆ। ਸੋ ਗੁਰੂ ਪਿਆਰਿਓ, ਸਤਿਗੁਰਾਂ ਨੇ ਉਹਨਾਂ ਜੋਗੀਆਂ ਦੇ ਸਾਹਮਣੇ ਚੁੱਪ ਕਰਕੇ ਸ਼ਾਂਤ ਰੂਪ ਦੇ ਵਿੱਚ ਬੈਠੇ ਰਹੇ। ਜਿੰਨੇ ਵੀ ਉੱਥੇ ਲੋਕ ਬੈਠੇ ਸਨ, ਉਹਨਾਂ ਨੂੰ ਇਹ ਦਿਖਾਉਣ ਦੇ ਲਈ ਕਿ ਜਿਨ੍ਹਾਂ ਸਿੱਧਾਂ ਨੂੰ, ਜਿਨ੍ਹਾਂ ਜੋਗੀਆਂ ਨੂੰ ਤੁਸੀਂ ਬਹੁਤ ਸ਼ਾਂਤ ਸੁਭਾਅ ਦੇ, ਬਹੁਤ ਸਾਊ ਸਮਝਦੇ ਹੋ, ਵੇਖੋ ਇਹਨਾਂ ਦੇ ਅੰਦਰ ਕਿੰਨੀ ਨਫ਼ਰਤ ਹੈ, ਕਿੰਨਾ ਸਾੜਾ ਹੈ, ਕਿੰਨੀ ਈਰਖਾ ਹੈ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਜੋਗੀਆਂ ਦੀ ਜੋ ਈਰਖਾ, ਨਫ਼ਰਤ, ਦਵੈਸ਼ ਭਾਵਨਾ ਸੀ, ਉਹ ਸਾਰੇ ਲੋਕਾਂ ਦੇ ਸਾਹਮਣੇ ਰੱਖ ਦਿੱਤੀ ਕਿ ਵੇਖੋ ਭਾਈ, ਇਹਨਾਂ ਦੇ ਅੰਦਰ ਸ਼ਾਂਤੀ ਹੈ ਜਾਂ ਨਹੀਂ ਹੈ। ਸੋ ਗੁਰੂ ਪਿਆਰਿਓ, ਇੱਥੋਂ ਤੱਕ ਆਪ ਜੀ ਨੇ ਸੁਣਿਆ। ਸੋ ਅੱਗੇ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਪੌੜੀ ਨੰਬਰ 42 ਦੇ ਵਿੱਚ, ਵਾਰ ਨੰਬਰ ਪਹਿਲੀ ਦੇ ਵਿੱਚ ਕੀ ਲਿਖਦੇ ਨੇ, ਲੋ ਆਓ ਆਪਾਂ ਨਾਲੇ ਪੌੜੀ ਨੂੰ ਪੜਾਂਗੇ, ਨਾਲੇ ਅਰਥ ਜਾਣਨ ਦਾ ਯਤਨ ਕਰਾਂਗੇ, ਤੇ ਆਓ ਆਪਾਂ ਅਗਲਾ ਇਤਿਹਾਸ ਸਾਂਝਾ ਕਰਦੇ ਹਾਂ। ਸੋ ਗੁਰੂ ਪਿਆਰਿਓ, ਜਿਹੜੀ ਮੈਂ ਬੇਨਤੀ ਕਰਦਾ ਹੁੰਨਾ ਉਹ ਇਹੋ ਹੁੰਦੀ ਹੈ ਕਿ ਇੱਕ ਤਾਂ ਇਹ ਵੀਡੀਓ ਨੂੰ ਪੂਰੀ ਵੇਖਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ ਤਾਂ ਜੋ ਉਹ ਆਪਣੇ ਸਤਿਗੁਰਾਂ, ਆਪਣੇ ਰਹਿਬਰਾਂ ਦਾ ਇਤਿਹਾਸ ਜਾਣ ਸਕਣ। ਇਹ ਤੁਹਾਡੀ ਸਭ ਤੋਂ ਵੱਡੀ ਸੇਵਾ ਹੈ ਜੀ। ਸੋ ਲਓ ਆਓ ਆਪਾਂ ਇਤਿਹਾਸ ਸਾਂਝਾ ਕਰਦੇ ਹਾਂ।
ਹੁਣ ਗੁਰੂ ਨਾਨਕ ਮਹਾਰਾਜ ਜੀ ਨੇ ਵੇਖਿਆ ਕਿ ਸਿੱਧਾਂ ਅਗਨ ਨਾ ਬੁਝੈ ਬੁਝਾਈ, ਸਿੱਧਾਂ ਦੇ ਅੰਦਰ ਜੋ ਨਫ਼ਰਤ ਦੀ, ਈਰਖਾ ਦੀ, ਸਾੜੇ ਦੀ ਅੱਗ ਬਲ ਰਹੀ ਹੈ, ਇਹ ਬੁਝਾਈ ਨਹੀਂ ਜਾ ਸਕਦੀ। ਤੇ ਹੁਣ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਬੁਝਾਉਣ ਲੱਗੇ ਨੇ। ਹੁਣ ਜਦੋਂ ਤਸੱਲੀ ਕਰਾਉਂਦੇ ਨੇ ਗੁਰੂ ਨਾਨਕ ਮਹਾਰਾਜ ਉਹਨਾਂ ਸਿੱਧਾਂ ਜੋਗੀਆਂ ਦੀ, ਤਾਂ ਭਾਈ ਗੁਰਦਾਸ ਜੀ ਕਹਿੰਦੇ, ਸਿੱਧ ਬੋਲਣ, ਸਿੱਧ ਹੁਣ ਆਖਦੇ ਨੇ, ਸੁਣ ਨਾਨਕਾ, ਹੇ ਨਾਨਕਾ ਤੂੰ ਸਾਡੀ ਗੱਲ ਸੁਣ, ਤੁਹੀਂ ਜੱਗ ਨੂੰ ਕਿਆ ਕਰਾਮਾਤ ਦਿਖਾਈ। ਤੁਹਾਡੇ ਕੋਲੇ ਅਜਿਹੀ ਕਿਹੜੀ ਕਰਾਮਾਤ ਹੈ ਕਿ ਜਿਹੜੀ ਤੁਸੀਂ ਜੱਗ ਨੂੰ, ਇਸ ਸੰਸਾਰ ਨੂੰ ਦਿਖਾਈ ਹੈ ਤੇ ਸਾਰਾ ਸੰਸਾਰ ਹੀ ਤੁਹਾਡੇ ਪਿੱਛੇ ਲੱਗ ਤੁਰਿਆ। ਕੁਝ ਵਿਖਾਲੇ ਅਸਾਂ ਨੂੰ, ਸਾਨੂੰ ਵੀ ਕੁਝ ਉਹ ਕਰਾਮਾਤ ਵਿਖਾ। ਤੇ ਮਹਾਰਾਜ ਨੂੰ ਇਹ ਜੋਗੀ ਕਹਿੰਦੇ ਨੇ, ਕੁਝ ਵਿਖਾਲੇ ਅਸਾਂ ਨੂੰ, ਤੋਹੇ ਕਿਉਂ ਢਿੱਲ ਅਵੇਹੀ ਲਾਈ। ਤੁਸੀਂ ਕਿਉਂ ਢਿੱਲ ਲਾਈ ਹੋਈ ਹੈ, ਕਿਉਂ ਤੁਸੀਂ ਚੁੱਪ ਕਰਕੇ ਬੈਠੇ ਹੋ, ਕਿਉਂ ਨਹੀਂ ਸਾਨੂੰ ਦੱਸ ਰਹੇ ਜਿਹੜੀ ਤੁਸੀਂ ਜੱਗ ਨੂੰ, ਸੰਸਾਰ ਨੂੰ ਕਰਾਮਾਤ ਦਿਖਾ ਕੇ ਉਹਨਾਂ ਨੂੰ ਸਿੱਧੇ ਰਾਹੇ ਪਾਇਆ, ਉਹ ਤੁਹਾਡੇ ਮਗਰ ਹੋ ਤੁਰੇ, ਸਾਨੂੰ ਵੀ ਉਹ ਕਰਾਮਾਤ ਦਿਖਾਓ, ਕਿਉਂ ਢਿੱਲ ਲਾਈ ਹੈ ਤੁਸੀਂ? ਇਹ ਜੋਗੀ ਆਖ ਰਹੇ ਨੇ। ਬਾਬਾ ਬੋਲਿਆ, ਹੁਣ ਗੁਰੂ ਨਾਨਕ ਮਹਾਰਾਜ ਬੋਲਦੇ ਨੇ, ਨਾਥ ਜੀ, ਹੇ ਭੰਗਰਨਾਥ ਜੀ, ਹੇ ਜੋਗੀਓ, ਅਸ ਵੇਖਣ ਜੋਗੀ ਵਸਤ ਨਾ ਕਾਈ। ਸਾਡੇ ਕੋਲੇ ਕੋਈ ਅਜਿਹੀ ਵਸਤ ਨਹੀਂ ਕਿ ਨਾ ਕੋਈ ਕਰਾਮਾਤ ਹੈ ਅਸੀਂ ਲੋਕਾਂ ਨੂੰ ਆਪਣੇ ਪਿੱਛੇ ਲਾ ਲਈਏ। ਬਸ ਸਾਡੇ ਕੋਲੇ ਤਾਂ ਗੁਰ ਸੰਗਤ ਬਾਣੀ ਬਿਨਾਂ, ਗੁਰੂ ਦੀ ਸੰਗਤ, ਸਤਿਗੁਰਾਂ ਦੀ ਬਾਣੀ ਤੋਂ ਬਿਨਾਂ, ਅਕਾਲ ਪੁਰਖ ਦੀ ਬਾਣੀ ਤੋਂ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਾਡੇ ਕੋਲੇ ਕੋਈ ਦੂਜੀ ਓਟ ਭਾਵ ਆਸਰਾ ਹੀ ਨਹੀਂ ਹੈ। ਸਾਡੇ ਕੋਲੇ ਗੁਰੂ ਦਾ ਗਿਆਨ ਹੈ, ਗੁਰੂ ਦਾ ਸ਼ਬਦ ਹੈ, ਉਹ ਅਕਾਲ ਪੁਰਖ ਸਾਡੇ ਨਾਲ ਹੈ, ਦੂਜਾ ਸਾਡੇ ਕੋਲੇ ਕੋਈ ਨਹੀਂ, ਕੁਝ ਨਹੀਂ ਹੈ। ਸਾਡੇ ਕੋਲੇ ਨਹੀਂ ਕੋਈ ਕਰਾਮਾਤ, ਸਾਡੇ ਕੋਲੇ ਨਹੀਂ ਕੋਈ ਤੰਤਰ ਮੰਤਰ ਯੰਤਰ, ਸਾਡੇ ਕੋਲੇ ਨਹੀਂ ਕੋਈ ਟੂਣਾ ਜਾਂ ਟੋਟਕਾ, ਸਾਡੇ ਕੋਲੇ ਪਰਮੇਸ਼ਰ ਦਾ ਨਾਮ ਹੈ, ਸਾਡੇ ਕੋਲੇ ਸੱਚ ਹੈ। ਤੇ ਜਦੋਂ ਮਹਾਰਾਜ ਨੇ ਇਹ ਗੱਲ ਆਖੀ ਤਾਂ ਅੱਗੇ ਭਾਈ ਗੁਰਦਾਸ ਜੀ ਕਹਿੰਦੇ, ਸ਼ਿਵ ਰੂਪੀ ਕਰਤਾ ਪੁਰਖ ਚੱਲੈ ਨਾਹੀ ਧਰਤ ਚਲਾਈ। ਉਹ ਜਿਹੜਾ ਸ਼ਿਵ ਅਕਾਲ ਪੁਰਖ ਹੈ, ਉਹ ਅਕਾਲ ਪੁਰਖ ਨੂੰ ਗੁਰੂ ਨਾਨਕ ਮਹਾਰਾਜ ਕਹਿੰਦੇ ਇਹ ਸਾਰਾ ਸੰਸਾਰ ਉਹਦੇ ਕਹੇ ਤੇ ਚੱਲਦਾ ਹੈ, ਨਹੀਂ ਧਰਤੀ ਤਾਂ ਹਿਲਦੀ ਵੀ ਨਹੀਂ, ਘੁੰਮਦੀ ਨਹੀਂ। ਜੋ ਕਰ ਰਿਹਾ ਹੈ ਸੰਸਾਰ ਤੇ ਉਹ ਅਕਾਲ ਪੁਰਖ ਕਰ ਰਿਹਾ ਹੈ। ਉਹੀ ਇਸ ਮਨੁੱਖਤਾ ਨੂੰ ਪੈਦਾ ਕਰਦਾ ਹੈ, ਉਹੀ ਉਹਨਾਂ ਨੂੰ ਰਿਜ਼ਕ ਦਿੰਦਾ ਹੈ ਤੇ ਉਹੀ ਉਹਨਾਂ ਨੂੰ ਮੌਤ ਦੇ ਦਿੰਦਾ ਹੈ, ਤੇ ਉਸ ਤੋਂ ਬਿਨਾਂ ਇਹ ਸੰਸਾਰ ਨਹੀਂ ਚੱਲਦਾ। ਸਿੱਧ ਤੰਤਰ ਮੰਤਰ ਕਰ ਝੜ ਪਏ। ਸਿੱਧ ਆਪਣੇ ਜਿੰਨੇ ਵੀ ਤੰਤਰ ਮੰਤਰ ਜੰਤਰ, ਜਿੰਨੇ ਵੀ ਉਹਨਾਂ ਨੂੰ ਪਾਠ ਪੂਜਾ ਜੋ ਵੀ ਆਉਂਦਾ ਸੀ, ਉਹ ਸਾਰਾ ਕੁਝ ਕਰਕੇ ਝੜ ਪਏ, ਮਤਲਬ ਹਾਰ ਗਏ ਗੁਰੂ ਨਾਨਕ ਮਹਾਰਾਜ ਦੇ ਅੱਗੇ। ਕਿਉਂ ਹਾਰੇ? ਕਿਉਂਕਿ ਸ਼ਬਦ ਗੁਰੂ ਕੇ ਕਲਾ ਛਪਾਈ। ਗੁਰੂ ਨਾਨਕ ਮਹਾਰਾਜ ਜੀ ਕੋਲੇ ਜਿਹੜਾ ਸ਼ਬਦ ਗੁਰੂ ਸੀ ਨਾ, ਗਿਆਨ ਗੁਰੂ ਸੀ, ਉਸ ਗਿਆਨ ਗੁਰੂ ਦੇ ਨਾਲ, ਉਹ ਸ਼ਬਦ ਗੁਰੂ ਦੇ ਨਾਲ ਉਹਨਾਂ ਸਿੱਧਾਂ ਦੀ ਕੋਈ ਵੀ ਤੰਤਰ ਮੰਤਰ ਜਾਂ ਕਰਾਮਾਤ ਜਾਂ ਅਵਖਦੀਆਂ ਸਤਿਗੁਰਾਂ ਨੇ ਚੱਲਣ ਨਹੀਂ ਦਿੱਤੀ। ਦੱਦੇ ਦਾਤਾ ਗੁਰੂ ਹੈ ਕੱਕੈ ਕੀਮਤ ਕਿਨੇ ਨਾ ਪਾਈ। ਗੁਰੂ ਸਾਡਾ ਅਕਾਲ ਪੁਰਖ ਪਰਮੇਸ਼ਰ ਪ੍ਰਮਾਤਮਾ ਦਾ ਨਾਮ ਹੈ, ਪਰ ਅਸੀਂ ਕੀਮਤ ਨਹੀਂ ਪਾਈ।
ਤੇ ਤੁਸੀਂ ਕੀਮਤ ਪਾਓ, ਉਹ ਪਰਮਾਤਮਾ ਦੇ ਨਾਮ ਨੂੰ ਜਪੋ, ਉਹਨੂੰ ਆਪਣੇ ਹਿਰਦੇ ਵਿੱਚ ਧਾਰਨ ਕਰੋ। ਤੁਸੀਂ ਜਦੋਂ ਉਹਦੀ ਕੀਮਤ ਪਾਉਣੀ ਸ਼ੁਰੂ ਕਰ ਦਿੱਤੀ ਤਾਂ ਤੁਹਾਨੂੰ ਘਰ-ਬਾਰ ਤਿਆਗਣ ਦੀ ਲੋੜ ਨਹੀਂ, ਗ੍ਰਹਿਸਤ ਤਿਆਗਣ ਦੀ ਲੋੜ ਨਹੀਂ। ਗ੍ਰਹਿਸਤ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਤੁਸੀਂ ਮੁਕਤੀ ਪਾ ਲਵੋਗੇ। ਸੋ ਦੀਨ ਨਾਨਕ ਸਤਿਗੁਰ ਸ਼ਰਣਾਈ। ਉਹ ਜਿਹੜੇ ਫਿਰ ਜੋਗੀ ਸੀ, ਉਹ ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਨਮਸਕਾਰਾਂ ਕਰਨ ਲੱਗ ਜਾਂਦੇ ਨੇ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਅਕਾਲ ਪੁਰਖ ਦੀ ਗੁਰੂ ਦੀ ਸ਼ਰਨ ਦੇ ਵਿੱਚ ਆਓ ਤੇ ਫਿਰ ਤੁਹਾਡੀ ਜਿਉਂਦੇ ਜੀ ਮੁਕਤੀ ਹੋ ਜਾਏਗੀ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿੰਦਿਆਂ ਮੁਕਤੀ ਹੋ ਜਾਏਗੀ। ਸੋ ਇਸ ਤਰ੍ਹਾਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਜੋਗੀਆਂ ਨੂੰ ਸਮਝਾਇਆ ਕਿ ਮੇਰੇ ਕੋਲੇ ਅਜਿਹੀ ਕੋਈ ਕਰਾਮਾਤ ਨਹੀਂ ਹੈ ਕਿ ਮੈਂ ਜੱਗ ਨੂੰ ਵੱਸ ਵਿੱਚ ਕਰ ਸਕਾਂ। ਮੇਰੇ ਕੋਲੇ ਸਿਰਫ ਤੇ ਸਿਰਫ ਇੱਕ ਕਰਾਮਾਤ ਹੈ, ਉਹ ਹੈ ਸਰਬੱਤ ਦਾ ਭਲਾ, ਪਰਮਾਤਮਾ ਦਾ ਨਾਮ, ਗੁਰੂ ਦੀ ਸੰਗਤ ਤੇ ਗੁਰੂ ਦਾ ਜਸ, ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਉਹ ਭੰਗਰਨਾਥ ਜੋਗੀ ਤੇ ਬਾਕੀ ਜੋਗੀਆਂ ਨੂੰ, ਸਿੱਧਾਂ ਨੂੰ ਸਮਝਾਉਣਾ ਕੀਤਾ ਹੈ। ਸੋ ਇਹ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਜਦੋਂ ਜੋਗੀਆਂ ਨੂੰ ਸਮਝਾਇਆ ਹੈ ਤਾਂ ਜੋਗੀ ਗੁਰੂ ਨਾਨਕ ਮਹਾਰਾਜ ਜੀ ਦੇ ਆਖੇ ਲੱਗ ਕੇ ਸਤਿਗੁਰਾਂ ਨੂੰ ਨਮਸਕਾਰ ਕਰਨੀ ਸ਼ੁਰੂ ਕਰ ਦਿੰਦੇ ਨੇ। ਤੇ ਜਦੋਂ ਨਮਸਕਾਰ ਕਰਦੇ ਨੇ ਤਾਂ ਅੱਗੇ ਕੀ ਹੁੰਦਾ ਹੈ, ਅਗਲਾ ਇਤਿਹਾਸ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸੋ ਬੇਨਤੀ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਇਹ ਤੁਹਾਡੇ ਲਈ ਸੇਵਾ ਹੈ। ਤੇ ਨਾਲ ਹੀ ਇਸ ਚੈਨਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਕਰੋ ਤਾਂ ਜੋ ਉਹਨਾਂ ਨੂੰ ਇਹ ਇਤਿਹਾਸ ਪਤਾ ਲੱਗ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।